ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਚੱਲੇ ਆ ਘਰਦਿਆਂ ਨੂੰ ਲੈ ਕੇ ਚਮਕੌਰ ਸਾਹਿਬ ਦੀ ਧਰਤੀ ਤੇ ਮੱਥਾ ਟਿਕਾਉਣ। ਅੱਜ ਦੇ ਦਿਨ ਉੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਤੇ ਫੇਰ ਜਾਵਾਂਗੇ ਫਤਿਹਗੜ੍ਹ ਸਾਹਿਬ 27 ਤਰੀਕ ਨੂੰ। ਸ਼ਹੀਦੀ ਦਿਹਾੜੇ ਆ ਚੱਲਦੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਜੁੜੇ ਰਹੋ ਨਾਲ, ਤੁਹਾਨੂੰ ਕਰਾਉਂਦੇ ਆ ਦਰਸ਼ਨ ਅੱਜ ਚਮਕੌਰ ਸਾਹਿਬ ਦੀ ਧਰਤੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਏ ਬੇਬੋ, ਹਾਂ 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 ਹਾਂ, ਕੀ ਹੋ ਗਿਆ? ਇਹ ਆ ਜੀ ਸਾਡੀ ਬੇਬੋ ਤੇ ਆ ਹੈਗੀ ਆ ਬੈਲਾ। ਇਹ ਸਾਊ ਆ ਵਿਚਾਰੀ, ਬਾਹਲੀ ਸ਼ਰਾਰਤੀ ਆ ਇਹ। ਹਾਂ ਹਾਂ, ਆ ਜਾ ਆ ਜਾ ਆ ਜਾ ਬੈਲਾ ਬੈਲਾ ਬੈਲਾ, ਆ ਜਾ ਆ ਜਾ ਆ ਜਾ, ਕਮ ਬੈਲਾ। ਲਓ ਵੀਰਾ ਸਮਰੱਥ ਦੇ ਲੱਗਿਆ ਪੱਗ ਬੰਨਣ ਹੁਣ ਬਈ।
ਇਹਦਾ ਸਿਰ ਫੜਨਾ ਪੈਣਾ ਜੁੱਤੀ।
ਹਾਂ, ਹਿੱਲੀ ਜਾਣਾ ਨਹੀਂ ਉਹਨੇ। ਹੋ ਗਿਆ ਰੈਡੀ ਮੁੰਡਾ ਬੰਨ ਕੇ ਪੱਗ ਹੈ। ਹਾਂ ਓਏ, ਇੱਧਰ ਨੂੰ ਦੇਖ, ਆ ਦੇ ਇੱਧਰ ਦੇਖ ਪੁੱਟਰੀ ਓਏ। ਹਾਂ, ਅੱਖਾਂ ਬਹੁਤ ਸੋਹਣੀਆਂ ਇਹਦੀਆਂ। ਤੱਖ ਲੱਗਿਆ ਪੱਗ ਬੰਨਣ ਅੱਜ। ਹੁਣ ਬੰਦੇ ਸਾਰੇ ਕਹਿੰਦੇ ਪੱਗਾਂ ਬੰਨ ਕੇ ਲੈ ਜਾਣੇ ਆ। ਹੈ ਸਰਬੀ ਵੀਰੇ? ਸਰਬੀ ਵੀਰਾ ਸਾਡਾ ਸ਼ੁਰੂ ਤੋਂ ਹੀ ਪੱਗਾਂ ਬੰਨਦਾ ਰਿਹਾ ਭਾਈ, ਭੰਗੜੇ ਪਾਉਂਦੇ ਹੁੰਦੇ ਜਦੋਂ, ਹਨਾ ਵੀਰੇ? ਵਿਆਹ ਤੇ ਬਹੁਤ ਬੰਨੀਆਂ ਵੀਰੇ ਨੇ। ਬਾ ਹੁਣ ਸਾਡੇ ਰਹਿ ਗਏ ਵਿਆਹ ਬੰਨਣੇ। ਹਾਂ ਬਿਲਕੁਲ ਵੀਰੇ। ਹਾਂ।
ਮੈਂ ਤਾਂ ਅੱਜ ਤੱਕ ਕਦੇ ਬੰਨੀ ਦੇਖੀ ਨਹੀਂ।
ਹਾਂ।
ਸਿੱਟ ਬੋਲੋ।
ਓਏ
ਸਿੱਟ ਬੋਲੋ।
ਸਿੱਟ ਸਿੱਟ।
ਦੂਜੀ ਨੂੰ ਵੀ ਦੇਣਾ ਹੋਰ ਨਾ ਕਿਤੇ ਜਾਣਾ।
ਸਿੱਟ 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 ਬੈਲਾ ਸਿੱਟ।
ਬੈਲਾ ਮੇਰੇ ਕੋਲ ਸਿੱਟ।
ਸਿੱਟ। ਤੇਰੀ ਗੱਲ ਮੰਨ ਲਈ। ਆ ਲੈ
ਬੇਬੋ ਸਿੱਟ।
ਓ ਵੈਰੀ ਗੁੱਡ ਯੂਨੀ ਪੁੱਤ, ਤੇਰੀ ਗੱਲ ਤਾਂ ਮੰਨ ਲਈ ਮਿੰਟ 'ਚ ਹੀ। ਆ ਲੈ ਸਿੱਟ ਸਿੱਟ ਓਏ ਸਿੱਟ।
ਸਿੱਟ ਸਿੱਟ।
ਲੈ ਆ ਲੈ, ਆ ਫੜਾ ਦੇ ਹੁਣ, ਤੂੰ ਹੀ ਪਾ ਦੇ।
ਨਹੀਂ ਪਾਓ।
ਪਾ ਪਾ।
ਇੱਕ ਪਾਓ।
ਆ ਵੈਰੀ ਗੁੱਡ। ਲੰਗਰ ਭਾਈ ਥਾਂ ਥਾਂ ਦੇ ਲਾਏ ਹੋਏ ਆ ਸਿੰਘਾਂ ਨੇ। ਫਤਿਹ ਜੀ, ਫਤਿਹ ਜੀ, ਫਤਿਹ ਬਾਬਾ ਜੀ। ਵਾਹਿਗੁਰੂ।
ਅੱਗੇ ਆ, ਅੱਗੇ ਜਾ ਕੇ ਆ।
ਲਓ ਜੀ ਸੰਗਤੋ, ਗੁਰੂ ਘਰ ਚ ਐਂਟਰ ਹੋ ਗਏ ਆ ਅਸੀਂ। ਇੱਧਰ ਆ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਜੰਗ 'ਚ ਸ਼ਹੀਦ ਹੋਏ ਸੀਗੇ ਸਾਹਿਬਜ਼ਾਦੇ ਵੱਡੇ। ਵਾਹਿਗੁਰੂ। ਇੱਥੇ ਕੀ ਲਾ ਦਿੰਦਾ ਹਨਾ ਵੀਰੇ। ਵੀਰੇ ਫਿਰ ਸੰਗਤਾਂ ਨੂੰ ਆਪਾਂ ਇਤਿਹਾਸ ਵੀ ਦੱਸਣਾ ਪੂਰਾ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ।
ਗੜੀ ਸਾਹਿਬ ਅੱਗੇ ਆ, ਇਹ ਕਤਲਗੜ੍ਹ ਸਾਹਿਬ ਆ ਜਿੱਥੇ ਸ਼ਹਾਦਤਾਂ ਹੁੰਦੀਆਂ ਨੇ।
ਅੱਛਾ ਜੀ।
ਜਦੋਂ ਪੰਜ ਪੰਜ ਸਿੰਘਾਂ ਦਾ ਜੱਥਾ ਨਿਕਲਦਾ ਬਾਹਰ ਗੜੀ ਚੋਂ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਇਹ ਫਿਰ ਇੱਥੇ ਜੂਝ ਕੇ ਸ਼ਹੀਦ ਹੁੰਦੇ ਆ।
ਹਾਂ ਹਾਂਜੀ, ਅੱਛਾ ਜੀ,
ਇਹ ਫਿਰ ਕਤਲਗੜ੍ਹ ਸਾਹਿਬ ਉਹਨਾਂ ਦੀ ਯਾਦ 'ਚ
ਗੁਰੂ ਘਰ ਬਣਿਆ।
ਬਣਿਆ। ਹਾਂਜੀ। ਗੜੀ ਸਾਹਿਬ ਅੱਗੇ ਆ, ਤਾੜੀ ਮਾਰ ਸਾਹਿਬ ਉੱਧਰ ਆ, ਜਿੱਥੋਂ ਮਹਾਰਾਜ ਤਾੜੀ ਮਾਰ ਕੇ ਨਿਕਲੇ ਨੇ।
ਠੀਕ ਹੈ ਜੀ। ਅੱਛਾ ਜੀ।
ਪੀਰੇ ਹਿੰਦ ਮਿਹਰ ਵੱਧ, ਪੀਰ ਉਹਨਾਂ ਦੀ ਭਾਸ਼ਾ 'ਚ ਕਹਿੰਦੇ ਨੇ ਮਹਾਰਾਜ, ਪੀਰੇ ਹਿੰਦ ਮਿਹਰ ਵੱਧ।
ਅੱਛਾ ਜੀ। ਯਾਰ ਮਾਈਕ ਲਿਆਉਣਾ ਭੁੱਲ ਗਏ ਬਾਈ ਮਿੱਤਰੋ, ਹੁਣ ਆਵਾਜ਼ ਇਦਾਂ। ਆਪਾਂ ਪਿਛਲੀ ਵਾਰ ਉਹ ਪਰਿਓਂ ਦੀ ਆਏ ਸੀ, ਉੱਥੇ ਆਪਾਂ ਨੂੰ ਚੰਨੀ ਮਿਲਿਆ ਸੀ। ਐਮ ਪ੍ਰਗਟ ਹੋਣਾ ਨੂੰ ਦੇਖ ਲਈਏ ਫੇਰ ਆ ਕੋਈ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਸਾਡੇ ਯੋਧੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸਨ। ਪੰਜਾਂ ਪੰਜਾਂ ਦਾ ਜਥਾ ਜਾਂਦਾ ਸੀ, ਇੱਕ ਪਾਸੇ 10 ਲੱਖ ਦੀ ਫੌਜ ਤੇ ਇੱਕ ਪਾਸੇ 40 ਸਿੰਘ ਸਿਰਫ ਸੀਗੇ, ਜਿਹੜੇ ਇੰਨਿਆਂ ਦਾ ਮੁਕਾਬਲਾ ਕਰਕੇ ਤੇ ਸ਼ਹੀਦੀਆਂ ਪਾ ਕੇ ਗਏ। ਉਹ ਜੀ ਇੱਥੇ ਕੜਾਹ ਪ੍ਰਸ਼ਾਦ ਦੀ ਪਰਚੀ ਕਟਾਉਣ ਲੱਗੇ ਆ, ਦੇਖਦੇ ਵੀਰਾ ਖੜਾਇਆ ਲਾਈਨ 'ਚ ਅਸੀਂ। ਪ੍ਰਗਟ ਹੋਈ।
ਅੱਜ ਵੀਰ ਤੋਂ ਆਪਾਂ ਇਤਿਹਾਸ ਵੀ ਸੁਣਦਾ ਵੀਰ ਤੋਂ ਅੱਜ।
ਹੈਂ ਹੈਂ ਹਾਂ, ਇਤਿਹਾਸ ਪਹਿਲਾਂ ਸੁਣਿਆ ਵੀਰੇ ਤੋਂ। ਰਸ਼ ਬਹੁਤ ਹੋ ਗਿਆ ਮੱਥਾ ਟੇਕਣ ਵਾਲਿਆਂ ਦਾ।
ਲਿਓ ਜੀ, ਲਿਓ ਜੀ, ਇੱਥੇ ਕੱਟ ਲਓ ਜੀ, ਲਓ ਜੀ, ਆਹ ਪਰਚੀ ਅੱਗੇ ਪਾ ਦਿਓ ਵੀਰ।
ਆ ਲਓ ਜੀ। ਵਾਹ, ਠੀਕ ਹੈ ਜੀ। ਹੋ ਗਿਆ ਐਂਟਰ ਗੁਰੂ ਘਰ ਦੇ। ਵਾਹਿਗੁਰੂ ਸੱਚਾ ਪਾਤਸ਼ਾਹ, ਤੁਹਾਡਾ ਹੀ ਆਸਰਾ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ।
ਕਾਮ ਕ੍ਰੋਧ
ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਾ ਰਾਮ
ਵਾਹਿਗੁਰੂ।
ਰਾਖ ਲੋ ਮਨਸੂਰ ਗੁਰੂ ਗੋਬਿੰਦ ਸਿੰਘ। ਬੇਨਤੀ ਮਨਸੂਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ।
ਤਾਂ ਇਹ ਸੀਗਾ ਜੀ ਗੁਰੂ ਘਰ ਦਾ ਪਿਛਲਾ ਪਾਸਾ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ, ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਹੁਣੀ ਸ਼ਹੀਦੀ ਪਾ ਜਾਂਦੇ ਆ। ਤੇ ਇੱਧਰ ਆ ਜਾਂਦਾ ਭਾਈ ਸੰਗਤ ਸਿੰਘ ਗੇਟ। ਪਹਿਲੇ ਸ਼ਹੀਦ ਤੇ ਆ ਸੰਗਤ ਸਿੰਘ ਜੀ ਹੁਣੀ ਆਪਣੇ ਆਖਰੀ ਸ਼ਹੀਦ ਹੋਏ ਨੇ ਇੱਥੋਂ ਚਮਕੌਰ ਦੇ। ਇਹ ਉਹ ਬਾਬਾ ਜੀ ਨੇ ਜਿਨ੍ਹਾਂ ਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਗੀ ਲਾ ਕੇ ਤੇ ਇਹਨਾਂ ਨੂੰ ਭੇਜਿਆ ਸੀ, ਤੇ ਇਹਨਾਂ ਦਾ ਸਿਰ ਕੱਟ ਕੇ ਧੜ ਨਾਲੋਂ ਵੱਖ ਕਰਕੇ ਸਰਹੰਦ ਭੇਜਿਆ ਗਿਆ ਸੂਬੇ ਕੋਲੇ ਵੀ ਗੁਰੂ ਸਾਹਿਬ ਦਾ ਅਸੀਂ ਵੀ ਕਤਲ ਕਰ ਦਿੱਤਾ ਹੈ। ਪਰ ਉਹ ਬਾਅਦ ਚ ਉਹਨਾਂ ਨੇ ਕਿਹਾ ਵੀ ਨਹੀਂ, ਇਹ ਗੁਰੂ ਸਾਹਿਬ ਨਹੀਂ, ਇਹ ਤਾਂ ਭਾਈ ਸੰਗਤ ਸਿੰਘ ਜੀ ਨੇ। ਤਾਂ ਦੇਖੋ ਯਾਰ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਨੇ ਆਪਣੇ ਸਿੱਖ ਇਤਿਹਾਸ ਦੀਆਂ, ਮਾਣ ਹੁੰਦਾ। ਚਲੋ ਜੀ, ਇਹ ਗੇਟ ਹੁਣ ਜਾਂਦਾ ਉੱਤੇ ਗੜ੍ਹੀ ਨੂੰ, ਜਿਹੜੀ ਚਮਕੌਰ ਦੀ ਗੜ੍ਹੀ ਕਹਿ ਦਿੰਦੇ ਆ, ਕੱਚੀ ਗੜ੍ਹੀ ਨੂੰ। ਤਾਂ ਲਓ ਵੀ ਸੰਗਤ ਜੀ, ਅਸੀਂ ਪਹੁੰਚ ਗਏ ਆ ਹੁਣ। ਆਹ ਸੀ ਭਾਈ ਮਦਨ ਸਿੰਘ ਜੀ ਤੇ ਭਾਈ ਕਾਠਾ ਸਿੰਘ। ਸੌਰੀ ਪਹਿਲਾਂ ਜੇ ਮੈਂ ਨਾਂ ਗਲਤ ਲੈ ਲਿਆ ਹੋਣਾ। ਇਹ ਭਾਈ ਮਦਨ ਸਿੰਘ ਹੋਣੀ ਪਹਿਲੇ ਸ਼ਹੀਦ ਸੀ ਇੱਥੋਂ ਦੇ, ਤੇ ਇਹਨਾਂ ਦੀ ਡਿਊਟੀ ਸੀ ਚਮਕੌਰ ਦੀ ਗੜ੍ਹੀ ਦੇ ਗੇਟ ਅੱਗੇ। ਲੈ ਸਿੰਘ ਬਾਜ ਬਿਠਾਈ ਜਾਂਦੇ ਆ ਸਿਰਾਂ ਤੇ। ਤਾਂ ਇਹ ਇੱਥੇ ਸੀਗੀ ਉਹ ਕੱਚੀ ਗੜੀ, ਗੁਰਦੁਆਰਾ ਕੱਚੀ ਗੜੀ ਸਾਹਿਬ। ਯਾਰ ਹੁਣ ਤਾਂ ਨਾ ਸਾਰਾ ਕੁਛ ਮੈਂ ਹੈਰਾਨ ਆ ਵੀ ਇਹ ਕਾਰ ਸੇਵਾ ਦੇ ਨਾਂ ਤੇ ਢਾਹ ਕੇ ਸਾਰਾ ਮਲਿਆ ਮੇਟ ਕਰਕੇ ਆ ਪੱਥਰਾਂ 'ਚ ਹੀ ਆਹ ਸਾਰਾ ਕਰਤਾ। ਨਹੀਂ ਉਹ ਕੱਚੀ ਗੜੀ ਸਾਂਭ ਕੇ ਰੱਖੀ ਹੁੰਦੀ ਯਾਦਗਾਰ। ਹੁਣ ਰਾਜਸਥਾਨ 'ਚ ਹਜ਼ਾਰਾਂ ਸਾਲ ਪੁਰਾਣੇ ਕਿਲੇ ਵੀ ਹਜੇ ਤੱਕ ਉਵੇਂ ਹੀ ਪ੍ਰੀਜ਼ਰਵ ਰੱਖੇ ਹੋਏ ਆ ਸਾਂਭ ਸਾਂਭ ਕੇ। ਤੇ ਹੁਣ ਮੈਂ ਤੁਹਾਨੂੰ ਕੱਚੀ ਗੜੀ ਦੀ ਫੋਟੋ ਵੀ ਵਿੱਚ ਲਾਉਂਗਾ, ਦੇਖਿਓ ਤੁਸੀਂ ਯਾਰ ਪਹਿਲਾਂ ਕੱਚੀ ਗੜੀ ਕਿੱਦਾਂ ਦੀ ਹੁੰਦੀ ਸੀ ਤੇ ਅੱਜ ਦੀ ਤੇ ਉਹ ਚੀਜ਼ ਨਹੀਂ ਰਹੀ ਯਾਰ, ਬਸ ਇੱਕ ਗੁਰੂ ਘਰ ਬਣ ਗਿਆ। ਯਾਰ ਉਹ ਰੱਖਦੇ ਸਾਂਭ ਕੇ, ਕਿੱਥੇ ਉੱਥੋਂ ਗੁਰੂ ਜੀ ਨੇ ਚੜ੍ਹ ਕੇ ਤੀਰ ਚਲਾਏ ਹੋਣੇ ਆ, ਉੱਥੋਂ ਦੇਖਿਆ ਹੋਣਾ ਆਲਾ ਦੁਆਲਾ, ਕਿੱਡੀ ਉਹ ਪਵਿੱਤਰ ਜਗ੍ਹਾ ਹੋਣੀ ਆ ਜਿੱਥੇ ਗੁਰੂ ਜੀ ਦੇ ਚਰਨ ਪਏ ਹੋਏ ਸੀਗੇ, ਜਿੱਥੋਂ ਖੜ੍ਹ ਖੜ੍ਹ ਕੇ ਵਿੰਨ ਵਿੰਨ ਨਿਸ਼ਾਨੇ ਮਾਰੇ ਤੀਰਾਂ ਦੇ ਮੁਗਲਾਂ ਤੇ, ਪਹਾੜੀ ਰਾਜਿਆਂ ਤੇ। ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਗੜੀ ਸਾਹਿਬ। ਸਤਿਨਾਮ ਸ਼੍ਰੀ ਵਾਹਿਗੁਰੂ। ਇਧਰੋਂ ਆ ਜਾਂਦੇ ਆ ਬਾਹਰ। ਪਹਿਲਾਂ ਨਾ ਇਦਾਂ ਦੇ ਹੁੰਦੇ ਸੀ ਗੜੀ ਦੇ ਉਹ ਬਣੇ ਹੋਏ, ਜਿੱਥੋਂ ਖੜ੍ਹ ਕੇ ਗੁਰੂ ਸਾਹਿਬ ਤੀਰ ਚਲਾਉਂਦੇ ਸੀ ਤੇ ਜਿੱਥੋਂ ਖੜ੍ਹ ਕੇ ਸਾਰੀ ਕਮਾਂਡ ਉਹਨਾਂ ਨੇ ਦਿੱਤੀ। ਹੈ ਵੀਰੇ, ਸਰ ਵੀ ਮੇਰਾ ਜਾਈ ਜਾਂਦਾ ਅੱਗੇ। ਵਾਹਿਗੁਰੂ। ਦੇਖਿਓ ਭਾਈ।
ਇੱਧਰ ਦੀ ਗੇਟ ਇਹਨਾਂ ਨੇ ਇੱਧਰ ਕਰਤਿਆ ਹਨ।
ਤੇ ਤੁਸੀਂ ਦੇਖ ਸਕਦੇ ਹੋ ਹੁਣ ਇੱਧਰ ਅੱਜ ਵੀ ਆਹ ਨਹਿਰ ਆ ਗਈ, ਨਹਿਰ ਦੇ ਨਾਲ ਨਾਲ ਆ ਜੰਗਲ ਆ। ਤਾਂ ਉਹ ਟਾਈਮ ਵੀਰੇ ਵੀ ਮੈਂ ਕਿਹਾ ਉਹ ਟਾਈਮ ਵੀਰੇ ਬੀਆਬਾਨ ਹੋਣਾ ਹਨਾ ਇੱਥੋਂ, ਕਿਵੇਂ ਤੀਰ ਦੂਰ ਤੱਕ।
ਪੂਰਾ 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 ਵੀ ਆ।
ਤੁਸੀਂ ਇਹ ਚੀਜ਼ ਦੇਖੋ ਵੀ ਸਾਹਮਣੇ 10 ਲੱਖ ਫੌਜ ਖੜੀ ਆ, ਦੂਰ ਦੂਰ ਤੱਕ ਹਨਾ, ਜਿੱਥੋਂ ਤੱਕ ਨਿਗਾਹ ਵੀ ਇੱਧਰ ਸਿਰਫ ਆ ਇੱਥੇ ਗੜੀ ਸੀਗੀ ਜਿਹਦੇ 'ਚ ਸਿਰਫ 40 ਸਿੰਘ ਸੀਗੇ।
ਹਾਂ ਹਾਂ, ਦੂਰ ਦੂਰ ਤੱਕ।
ਜਦੋਂ ਅਨੰਦਪੁਰ ਸਾਹਿਬ ਤੋਂ ਤੁਰਿਆ ਤਾਂ ਉਹਨਾਂ ਨਾਲ ਉਦੋਂ 5000 ਸਿੰਘ ਸੀ। ਫਿਰ ਜਦੋਂ ਸਰਸਾ ਨਦੀ ਪਾਰ ਕਰੀ ਤਾਂ 500 ਰਹਿ ਗਏ, ਇੱਥੇ ਪਹੁੰਚਦੇ ਪਹੁੰਚਦੇ 40 ਰਹਿ ਗਏ। ਨਾਲ ਦੋ ਸਾਹਿਬਜ਼ਾਦੇ ਸੀਗੇ ਆਪਣੇ, ਜੋਰਾਵਰ ਆਪਣੇ ਸੱਚਾ ਅਜੀਤ ਸਿੰਘ ਤੇ ਜੁਝਾਰ ਸਿੰਘ, ਹਨਾ ਵੀਰੇ? ਇਦਾਂ ਹੀ ਸੀਗੇ।
ਤਿੰਨ ਪਿਆਰੇ ਇੱਥੇ ਸ਼ਹੀਦ ਹੁੰਦੇ ਆ, ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ।
ਅੱਛਾ ਜੀ। ਹਾਂ ਹਾਂ।
ਇਹ ਤਿੰਨ ਪਿਆਰੇ ਇੱਥੇ ਸ਼ਹੀਦ, ਉਹਨਾਂ ਦੀ ਸ਼ਹਾਦਤ ਇੱਥੇ ਦੀ ਆ।
ਅੱਛਾ ਜੀ। ਅੱਛਾ ਜੀ। ਦੇਖੋ ਇੱਧਰ ਨੂੰ ਹਨਾ ਵੀਰੇ, ਯਾਰ ਮੈਂ ਹੁਣ ਕਰ
ਪੰਡਤ ਕਿਰਪਾ ਦੱਤ ਜਿਹੜਾ ਕਸ਼ਮੀਰੀ ਪੰਡਤਾਂ ਦਾ ਵਫਦ ਆਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਕੋਲੇ, ਉਹ ਫਿਰ ਅੰਮ੍ਰਿਤ ਛਕ ਕੇ ਸਿੰਘ ਬਣ ਗਿਆ ਸੀ।
ਹੂੰ ਹੂੰ ਹਾਂਜੀ। ਅੱਛਾ ਜੀ।
ਉਹ ਤੇ ਉਹਦਾ ਪੁੱਤਰ, ਉਹਨਾਂ ਦੀ ਸ਼ਹਾਦਤ ਇੱਥੇ ਦੀ ਆ। ਉਹ ਵੀ ਇੱਥੇ ਸ਼ਹੀਦ ਹੁੰਦੇ ਆ ਚਮਕੌਰ ਦੀ ਜੰਗ 'ਚ।
ਅੱਛਾ ਜੀ। ਓਕੇ। ਵਾਹ ਜੀ ਵਾਹ।
ਦੇਖੋ ਯਾਰ ਇੱਧਰ ਕਿਵੇਂ ਗੁਰੂ ਸਾਹਿਬ ਨੇ ਇੱਥੋਂ ਖੜ ਖੜ ਤੀਰ ਚਲਾਏ ਹੋਣੇ ਆ। ਵੀਰੇ ਆ ਹੁਣ ਮੈਂ ਗੱਲ ਕਰਦੀ, ਮੈਂ ਕਿਹਾ ਮਾਰਬਲ 'ਚ ਸਾਰੇ ਢੱਕਤੇ ਹਨਾ, ਉਹ ਗੜੀ ਉਹ ਢਾਤੀ ਪੁਰਾਣੀ ਕੱਚੀ ਜਿਹੜੀ ਸੀਗੀ ਉਵੇਂ ਹੀ ਰੱਖਦੇ ਹਨਾ ਜੀ, ਵੀ ਬੰਦਿਆਂ ਸਗੋਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਵੀ ਉੱਥੇ ਖੜ ਕੇ ਗੁਰੂ ਸਾਹਿਬ ਐ ਵੀ ਇੱਕ ਡਾਇਰੈਕਸ਼ਨ ਦਿੰਦੇ ਸੀ, ਐਦਾਂ ਲੜੋ ਯੁੱਧ, ਆਹ ਕਰੋ, ਇੱਧਰ ਨੂੰ ਤੀਰ।
ਬਿਲਕੁਲ ਬਿਲਕੁਲ, ਉਹ ਤਾਂ ਉੱਕਣੇ ਰੱਖਦੇ ਉਹਨੂੰ, ਉੱਕਣੇ ਰੱਖਦੇ ਕੱਚੀ ਗੜੀ ਨੂੰ। ਆਉਣ ਵਾਲੀਆਂ ਪੀੜ੍ਹੀਆਂ ਦੇਖਦੀਆਂ। ਹਾਂ ਬਿਲਕੁਲ, ਹਾਂ ਪਤਾ ਲੱਗਦਾ ਵੀ ਆਹ ਮੁਮਤੀ ਤੇ ਭਾਈ ਸੰਗਤ ਸਿੰਘ ਸੀ, ਇੱਥੇ ਗੁਰੂ ਸਾਹਿਬ ਸੀ, ਨਾਹਰ ਖਾਨ ਨੂੰ ਇੱਥੇ ਮਾਰਿਆ ਸੀ, ਖਿਜ਼ਰ ਖਾਨ ਨੂੰ ਇੱਥੇ ਮਾਰਿਆ ਸੀ।
ਹਾਂ ਹਾਂ ਹਾਂ। ਹੂੰ। ਅੱਛਾ, ਭਾਈ ਮਦਨ ਸਿੰਘ ਤੇ ਕਾਠਾ ਸਿੰਘ ਉਹਨਾਂ ਦੀ ਡਿਊਟੀ ਸੀ ਹਾਂਜੀ ਇੱਥੇ ਮੇਨ ਗੇਟ ਤੇ।
ਆਹ ਪੌੜੀ ਲਾ ਕੇ, ਹਾਂ ਉਹਦੇ ਭਾਈ ਮਦਨ, ਹਾਂ ਇਹ ਪਹਿਲੇ ਸ਼ਹੀਦ ਭਾਈ ਮਦਨ ਸਿੰਘ ਨੇ, ਆਖਰੀ ਸ਼ਹੀਦ ਚਮਕੌਰ ਦੀ ਗੜ੍ਹੀ ਦੇ ਬਾਬਾ ਸੰਗਤ ਸਿੰਘ ਹੋਣੀ ਨੇ।
ਅੱਛਾ ਜੀ, ਠੀਕ ਹੈ ਜੀ।
ਭਾਈ ਸੰਗਤ ਸਿੰਘ ਨੂੰ ਦਸਵੇਂ ਪਾਤਸ਼ਾਹ ਜੀ ਨੇ ਆਪਣੀ ਕਲਗੀ ਲਾ ਕੇ ਆਪਣਾ ਸਰੂਪ ਬਖਸ਼ਿਆ ਸੀ।
ਹੂੰ ਹੂੰ। ਤਾਂ ਇਹ ਸੀਗਾ ਜੀ ਇੱਥੋਂ ਦਾ ਚਮਕੌਰ ਸਾਹਿਬ ਦੀ ਗੜੀ ਦਾ ਇਤਿਹਾਸ। ਤੇ ਹੁਣ ਆਪਾਂ ਚੱਲਾਂਗੇ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ।
ਦੁਨੀਆ ਦੀ ਅਸਾਵੀਂ ਜੰਗ ਲੜੀ ਗਈ ਆ ਇੱਕ, ਮੈਂ ਕਿਹਾ ਦੁਨੀਆ ਦੀ ਅਸਾਵੀਂ ਜੰਗ ਜਿਹਦੇ ਕੋਈ ਮੇਲ ਹੀ ਨਹੀਂ ਸੀ।
ਹਾਂਜੀ, ਮੇਲ ਲੈਣੀ, ਇੱਕ ਪਾਸੇ 10 ਲੱਖ, ਇੱਕ ਪਾਸੇ 40 ਸਿਰਫ, ਹਨਾ ਜੀ।
ਹਾਂ 40 ਉਹ ਵੀ ਭੁੱਖੇ ਪਿਆਸੇ, 6 ਮਹੀਨੇ ਦੇ ਚੱਜ ਨਾਲ ਖਾਣ ਪੀਣ ਨੂੰ ਨਹੀਂ, ਫਿਰ ਥੱਕੇ ਟੁੱਟੇ ਅਣੀਂਦੇ ਹੋਏ ਲੜਦੇ ਹੀ ਤਾਂ ਰਹੇ ਨੇ।
ਹਾਂ। ਹੂੰ। ਅਨੰਦਪੁਰ ਸਾਹਿਬ ਤੋਂ ਹਨਾ ਉਵੇਂ ਹੀ ਵੀਰੇ, ਚੱਜ ਨਾਲ ਸੁੱਤੇ ਨਹੀਂ ਕੋਈ।
ਹਾਂ ਬਿਲਕੁਲ ਉੱਕਣੀ ਲੜਦੇ ਤਾਂ ਆ ਰਹੇ ਨੇ, ਸੁੱਤੇ ਨਹੀਂ।
ਉਹ ਫਿਰਦੀਆਂ ਫੌਜਾਂ ਘੋੜੇ ਲਈ।
ਉਸ ਸਮੇਂ ਨਾਲ ਮਾਹੌਲ ਕਿਵੇਂ ਹੁੰਦਾ ਨਾ, ਜਿਵੇਂ ਜਗ੍ਹਾ ਇੱਥੇ ਘੋੜੇ ਫਿਰਦੇ ਹੁੰਦੇ ਆ।
ਆਹ ਉਹਦੇ ਜਿਵੇਂ ਆਹ ਘੋੜੇ ਲੈ ਜਾਂਦੇ, ਮੈਂ ਕਿਹਾ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੇਖਦੇ ਹੋਣਗੇ ਥੱਲੇ ਮੁਗਲੇ ਮੁਗਲ।
ਹਾਂ
ਕਿਵੇਂ ਵੀਰੇ, ਕੀ ਦਰਜ ਹੈ ਜੀ? ਕਿਉਂ?
ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਆ, ਇਹ ਬਕਾਇਦਾ ਜਿਵੇਂ ਜਿਹੜਾ ਉਸ ਟਾਈਮ ਦਰਬਾਰ ਏ ਮੌਲਾ ਉਹਨਾਂ ਦਾ ਅਖਬਾਰ ਹੁੰਦਾ ਸੀਗਾ ਦਿੱਲੀ ਨਿਕਲਦਾ ਔਰੰਗਜ਼ੇਬ ਦਾ, ਉਹ ਦਸਤਾਵੇਜ਼ਾਂ ਦੇ ਵਿੱਚ ਅੱਜ ਵੀ ਦਰਜ ਆ।
ਹਾਂਜੀ। ਹੂੰ ਹੂੰ। ਅੱਛਾ ਜੀ।
ਇੱਕ ਤਰ੍ਹਾਂ ਦਾ ਆਪਾਂ ਕਹਿ ਦਿੰਦੇ ਆ ਵੀ ਪੋਸਟਮਾਰਟਮ ਰਿਪੋਰਟ ਬੋਲਦੀ ਆ ਉਹ।
ਹਾਂ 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 ਹਾਂ।
ਤਾਂ 394 ਫੁੱਟ ਨੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਸਰੀਰ ਤੇ।
ਬੱਲੇ, ਸਾਰਾ ਸਰੀਰ ਏ ਬੰਨਤਾ ਹੀ ਹਨਾ ਜੀ।
ਹਾਂ 394 ਫੁੱਟ ਉਹਨਾਂ ਦੇ ਸਰੀਰ ਤੇ ਨੇ ਸ਼ਹਾਦਤ ਵੇਲੇ। ਹਰੇਕ ਨੂੰ ਐ ਸੀ ਵੀ ਗੁਰੂ ਦਾ ਮੁੰਡਾ ਮੈਂ ਵੀ ਮਾਰਾਂ, ਮੈਂ ਵੀ ਮਾਰਾਂ, ਹਰੇਕ ਨੂੰ ਐ ਸੀ।
ਹਾਂ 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 ਹਾਂ। ਦੇਖ ਲਓ, ਇੱਥੋਂ ਨਿਕਲ ਕੇ ਉਹ ਆਪਣੇ ਕਤਲਗੜ੍ਹ ਉੱਥੇ ਤੱਕ ਚਲੇ ਗਏ ਸੀ ਜੂਝਦੇ ਲੜਦੇ, ਉੱਥੇ ਜਾ ਕੇ ਸ਼ਹੀਦੀ ਪਾਈ ਸੀ ਉਹ ਥੱਲੇ ਜਾ ਕੇ।
ਚਲੇ ਗਏ ਜੂਝਦੇ ਹੀ।
ਇੱਥੋਂ ਜੂਝਦੇ ਗਏ ਸੀ ਮਹਾਰਾਜ।
ਹਾਂ। ਇਹ ਪੌੜੀ ਲਾ ਕੇ ਕੌਣ ਚੜ੍ਹਨ ਲੱਗੀ?
ਨਾਹਰ ਖਾਨ ਮਲੇਰਕੋਟਲੇ ਵਾਲਾ ਨਵਾਬ ਆ ਜਿਹਨੇ ਹਾਅ ਦਾ ਨਾਅਰਾ ਮਾਰਿਆ ਸੀ, ਇਹ ਸ਼ੇਰ ਖਾਨ ਦਾ ਭਾਈ ਸੀ ਨਾਹਰ ਖਾਨ।
ਹਾਂ ਜੀ। ਅੱਛਾ ਜੀ।
ਉਹ ਪੌੜੀ ਲਾ ਕੇ ਚੜ੍ਹਨ ਲੱਗਿਆ, ਮਹਾਰਾਜ ਨੇ ਜਿਵੇਂ ਤੀਰ ਮਾਰ ਕੇ ਸਿੱਟਤਾ। ਫਿਰ ਖਿਜ਼ਰ ਖਾਨ ਚੜ੍ਹਿਆ, ਫਿਰ ਮਹਾਰਾਜ ਨੇ ਜਿਵੇਂ ਗੁਰਜੀ ਮਾਰ ਕੇ ਉਹ ਥੱਲੇ ਸਿੱਟਤਾ।
ਹਾਂ ਹਾਂ ਹਾਂ।
ਫਿਰ ਡਰ ਗਿਆ ਜਿਹਨੂੰ ਹਾਂ ਮਰਦੂਦ ਲਿਖਿਆ ਮਹਾਰਾਜ ਨੇ ਜ਼ਫਰਨਾਮੇ 'ਚ, ਉਹ ਕੰਧ ਦੀ ਓਟ ਲੈ ਲੈ ਕੇ ਹੀ ਬਸ
ਇੱਕ ਕਹਿੰਦੇ ਦੇਖ ਕੇ ਡਰ ਕੀ ਡਿੱਗ ਪਏ ਸੀ ਹਨਾ ਜੀ। ਹਾਂ ਜਾਂ
ਭੱਜ ਗਿਆ ਸੀਗਾ।
ਉੱਥੇ ਹਾਂ।
ਹਾਂ। ਯਾਰ ਕਿਆ ਇਤਿਹਾਸ ਆ ਬਈ ਆਪਣੀ ਕੌਮ ਦਾ, ਸਿੱਖ ਦਾ।
ਔਰ
ਸ਼ਬਦ ਛੋਟੇ ਪੈ ਜਾਂਦੇ ਆ ਸੁਣਾਉਂਦੇ ਆ ਵੀ ਐਡੀਆਂ ਤਕੜੀਆਂ ਕੁਰਬਾਨੀਆਂ ਨੇ ਯਾਰ, ਜਿਨ੍ਹਾਂ ਦਾ ਵੀਰੇ ਇਤਿਹਾਸ 'ਚ ਕੋਈ ਹੈ ਹੀ ਨਹੀਂ ਕੋਈ, ਜਿਵੇਂ ਲਾ ਲਓ ਵੀ ਮੇਲ ਮਿਲਾਪ ਕਿਸੇ ਹੋਰ ਚੀਜ਼ ਆ, ਵੀ ਇੱਕ ਵਿਲੱਖਣ ਏ ਹਨਾ ਇਤਿਹਾਸ ਰਚ ਗਈ ਆਪਣੇ ਸਿੰਘ ਤਾਂ।
ਹਾਂ ਬਿਲਕੁਲ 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 ਬਿਲਕੁਲ।
ਜਾਣੀ ਆਹ ਸਾਰੀ ਜਗ੍ਹਾ ਉਹ ਆ ਗੜੀ ਇੱਥੇ ਸੀਗੇ ਮੈਂ।
ਵਾਹਿਗੁਰੂ। ਚਲੋ ਮਿਲਦੇ ਆ ਅਗਲੇ ਗੁਰੂ ਘਰ, ਹੁਣ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਾਉਂਦੇ ਆ।